ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਸਭ ਨੂੰ ਪਹਿਲਾਂ ਤਾਂ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਬਸੰਤ ਪੰਚਮੀ ਤੇ ਦੁੱਖ ਨਿਵਾਰਨ ਗੁਰਦੁਆਰਾ ਪਟਿਆਲਾ। ਤੇ ਉੱਥੇ ਆਪਾਂ ਆਏ ਬਸੰਤ ਪੰਚਮੀ ਨੂੰ ਜਿਹੜੀ ਹੈ ਆਪਾਂ ਉੱਥੇ ਜਾਂਦੇ ਹਾਂ ਤੇ ਨਮਸਕਾਰ ਕਰਦੇ ਹਾਂ ਗੁਰੂ ਘਰ, ਕਿਉਂਕਿ ਬਹੁਤ ਮਹੱਤਤਾ ਹੈ ਉੱਥੇ ਬਸੰਤ ਪੰਚਮੀ ਦਾ। ਸੰਗਤਾਂ ਬਹੁਤ ਜ਼ਿਆਦਾ ਦੂਰੋਂ ਦੂਰੋਂ ਆਉਂਦੀਆਂ ਨੇ। ਤਕਰੀਬਨ ਸਵੇਰੇ ਅੰਮ੍ਰਿਤ ਵੇਲੇ ਇੱਕ ਵਜੇ ਸ਼ੁਰੂ ਹੋ ਜਾਂਦਾ ਜੀ, ਲਾਈਨਾਂ ਲੱਗਣੀਆਂ, ਦੂਰੋਂ ਦੂਰੋਂ ਲੰਗਰ ਲੈ ਕੇ ਲੋਕ ਉੱਥੇ ਪਹੁੰਚਦੇ ਨੇ ਤੇ ਸੇਵਾ ਪਾਣੀ ਕਰਦੇ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਜੀ। ਤੇ ਆਪਾਂ ਅੱਜ ਜਾ ਰਹੇ ਹਾਂ ਬਸੰਤ ਪੰਚਮੀ ਦੇ ਉੱਥੇ ਤੇ ਮੱਥਾ ਟੇਕਣ, ਮਹਾਰਾਜ ਜੀ ਦੇ ਕਿਰਪਾ ਕਰਨ। ਤੇ ਆਓ ਚੱਲਦੇ ਹਾਂ।
ਆਪਾਂ ਪਟਿਆਲੇ ਪਹੁੰਚ ਚੁੱਕੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਤੇ ਕਾਫੀ ਭੀੜ ਹੈ। ਜਿਹੜੀ ਗੱਡੀਆਂ ਨੇ ਪਿੱਛੇ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉੱਥੇ ਹੀ ਪਾਰਕਿੰਗ ਬਣਾਤੀ ਗੱਡੀਆਂ ਦੀ। ਭੀੜ ਬਹੁਤ ਜ਼ਿਆਦਾ ਹੈ। ਪਰਿਵਾਰ ਨਾਲ ਆਇਆ ਮੈਂ, ਬਾਈਕ ਹੁਣ ਖੜਾਈ ਹੈ ਬੱਸ ਸਟੈਂਡ ਦੇ ਵਿੱਚ, ਪਾਰਕਿੰਗ ਦੇ ਵਿੱਚ। ਦਿਖਾਉਂਦਾ ਮੈਂ ਤੁਹਾਨੂੰ ਇਕੱਠ। ਲਓ ਦੇਖੋ ਕਿੰਨਾ ਇਕੱਠ ਹੈ। ਇੱਧਰ ਦੀ ਵੀ ਜਿਹੜਾ ਮਾਈ ਕਰਮੋ ਯਾਦਗਾਰੀ ਗੇਟ ਆ, ਇੱਧਰ ਦੀ ਵੀ ਇਕੱਠ ਬਹੁਤ ਜ਼ਿਆਦਾ ਹੈ। ਤੇ ਮੇਨ ਆ ਡਿਉਢੀ ਗੇਟ ਰਾਹੀਂ ਆਪਾਂ ਐਂਟਰ ਕਰਾਂਗੇ। ਦੇਖੋ ਪਾਰਕਿੰਗ ਲਈ ਕਿੰਨੀਆਂ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਜਿਹੜੀ ਆ ਸ਼ਰਧਾਲੂਆਂ ਦੀ, ਉਹ ਸਵੇਰ ਤੋਂ ਸੰਗਤਾਂ ਇੱਕ ਵਜੇ ਤਕਰੀਬਨ ਰਾਤ ਦੀਆਂ ਬੈਠ ਜਾਂਦੀਆਂ ਨੇ ਆ ਕੇ। ਜਿਹੜੀਆਂ ਦੂਰ ਦੀਆਂ ਸੰਗਤਾਂ ਨੇ ਉਹ ਇੱਕ ਦਿਨ ਪਹਿਲਾਂ ਹੀ ਆ ਜਾਂਦੀਆਂ ਨੇ ਤੇਰਾਂ ਤਰੀਕ ਨੂੰ, ਯਾਨੀ ਕਿ ਅੱਜ ਚੌਦਾਂ ਤਰੀਕ ਹੋ ਗਈ। ਚੌਦਾਂ ਦੀ ਅੱਜ ਬਸੰਤ ਪੰਚਮੀ ਹੈ। ਪੂਰੇ ਜਿੰਨੇ ਹੀ ਸਿੱਖ ਸੰਗਤਾਂ ਨੇ ਬਹੁਤ ਦੂਰੋਂ ਦੂਰੋਂ ਗੁਰੂ ਮਹਾਰਾਜ ਨੂੰ ਨਮਸਕਾਰ ਕਰਨ ਪਹੁੰਚ ਰਹੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਦੇਖੋ ਤੇ ਗੁਰਬਾਣੀ ਵਿਚਾਰਾਂ, ਕਥਾ ਤੇ ਢਾਡੀ ਕੱਲ੍ਹ ਦੇ ਹੀ ਲੱਗੇ ਹੋਏ ਨੇ ਜੀ ਇੱਥੇ। ਦੇਖੋ ਸੰਗਤਾਂ ਦਾ ਇਕੱਠ ਬਾਹਰ ਆ ਚੁੱਕਿਆ। ਡਿਉਢੀ ਗੇਟ ਆ ਜਿਹੜਾ ਨਵਾਂ ਬਣਾ ਦਿੱਤਾ ਚੁੱਕਾ, ਪੂਰਾ ਖੁੱਲ੍ਹਾ ਡੁੱਲਾ ਕਰ ਦਿੱਤਾ। ਸਾਹਮਣੇ ਦੇਗ ਦੇ ਕਾਊਂਟਰ ਆ ਕੜਾਹ ਪ੍ਰਸ਼ਾਦ ਦੇ ਇੱਧਰ ਤੇ ਇੱਧਰ ਆ ਜੋੜਾ ਘਰ ਜੀ। ਤੇ ਦੇਖੋ ਕਿੰਨਾ ਸੰਗਤਾਂ ਦਾ ਇਕੱਠ ਹੋ ਰਿਹਾ। ਪਾਤਸ਼ਾਹ ਨੌਵੀਂ ਦੇ ਜੋ ਬਚਨ ਨੇ ਇੱਥੇ ਬਸੰਤ ਪੰਚਮੀ ਅੱਠ ਸੱਠ ਤੀਰਥਾਂ ਦਾ ਇਸ਼ਨਾਨ ਦਾ ਫਲ ਮਿਲਦਾ ਹੈ ਜੀ ਇੱਥੇ। ਤੇ ਕਿਸੇ ਨੂੰ ਕੋਈ ਵੀ ਰੋਗ ਹੈ, ਅਠਾਰੇ ਦਾ, ਚਮੜੀ ਦਾ ਰੋਗ ਆ, ਤਾਂ ਗੁਰੂ ਮਹਾਰਾਜ ਦੇ ਬਚਨਾਂ ਦੁਆਰਾ ਇੱਥੇ ਜੋ ਇਸ਼ਨਾਨ ਕਰਦਾ ਹੈ। ਵੈਸੇ ਤਾਂ ਦੁਨੀਆ ਆਏ ਐਤਵਾਰ ਵੀ ਬਹੁਤ ਕਰਦੇ ਨੇ, ਮਹਾਰਾਜ ਕਿਰਪਾ ਕਰਦੇ ਨੇ। ਤੇ ਬਸੰਤ ਪੰਚਮੀ ਦਾ ਸੋ ਵਿਸ਼ੇਸ਼ ਮਹੱਤਤਾ ਹੈ ਇੱਥੇ ਜੀ। ਇਧਰ ਪਿਆਓ ਸਾਹਿਬ ਸੰਗਤਾਂ ਦੇ ਜਲ ਛਕਣ ਵਾਸਤੇ।
ਇੱਧਰ ਚਾਹ ਤੇ ਬਦਾਣੇ ਦੇ ਲੰਗਰ ਲੱਗ ਰਹੇ ਨੇ।
ਉਹਦਾ ਕਾਰਨ ਵੀ ਇੱਕੋ ਔਰਤ ਸੀ ਸੀਤਾ। ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਆਓ ਮੈਂ ਤੁਹਾਡੇ ਦਰਮਿਆਨ ਬਹੁਤਾ ਸਮਾਂ ਨਾ ਲਾਵਾਂ ਕਿਉਂਕਿ ਹੁਕਮ ਹੋ ਗਿਆ। ਮੇਰੇ ਤੋਂ ਬਾਅਦ ਬਹੁਤ ਹੀ ਚੜ੍ਹਦੀ ਕਲਾ ਵਾਲੇ ਜਥੇ ਗਿਆਨੀ ਅਮਰਜੀਤ ਸਿੰਘ ਜੀ ਖਾਲਸਾ ਬੀਬੇ ਦਾ ਢਾਡੀ ਜਥਾ, ਉਹਨਾਂ ਨੇ ਵੀ ਹਾਜ਼ਰੀਆਂ ਭਰਨੀਆਂ ਨੇ, ਉਹਨਾਂ ਵੱਲੋਂ ਪਿਆਰ ਹੈ, ਸਤਿਗੁਰ ਕਿਰਪਾ ਕਰਨ।
ਇੱਧਰ ਸੇਵਾ ਹੋ ਰਹੀ ਹੈ ਜੀ ਜੂਠੇ ਬਰਤਨਾਂ ਦੀ। ਇਹ ਇੱਥੇ ਜੋੜਿਆ ਘਰ ਹੈ ਜੀ, ਆਪਾਂ ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਸਰੋਵਰ ਸਾਹਿਬ 'ਚ ਇਸ਼ਨਾਨ ਕਰਾਂਗੇ। ਤੇ ਦੇਖੋ ਸੰਗਤਾਂ ਦਾ ਇਕੱਠ, ਇਹ ਜੋੜੇ ਜਮ੍ਹਾਂ ਕਰਾ ਲਈਏ। ਦੇਖੋ ਕਿੰਨੀ ਸੰਗਤਾਂ ਜੋੜਿਆਂ ਦੀ ਸੇਵਾ ਕਰ ਰਹੀਆਂ ਨੇ ਅੰਦਰ। ਭਾਗਾਂ ਵਾਲੇ ਨੇ ਜੀ, ਜੋੜਿਆਂ ਦੀ ਸੇਵਾ ਬਹੁਤ ਮਹਾਨ ਸੇਵਾ ਹੁੰਦੀ ਹੈ। ਚਲੋ ਲਾਏ ਜੋੜੇ ਜਮ੍ਹਾਂ ਕਰਾਓ ਪ੍ਰਵਿੰਦਰ ਆਪਾਂ। ਬਸ ਓਕੇ। ਗੁਰੂ ਘਰ ਦੀਆਂ ਰੌਣਕਾਂ ਦੇਖੋ ਕਿੰਨੀਆਂ ਸੋਹਣੀਆਂ ਬਣਦੀਆਂ ਹੀ ਬਣਦੀਆਂ ਨੇ ਬਈ। ਪੂਰੀਆਂ ਝੰਡੀਆਂ ਦੇਖੋ ਕਿੰਨੇ ਸੋਹਣੇ ਜਿਹੜਾ ਗੁਰੂ ਘਰ ਨੂੰ ਸਵਾਰਿਆ ਗਿਆ, ਬਹੁਤ ਸੋਹਣਾ। ਸਵੇਰੇ ਅੰਮ੍ਰਿਤ ਵੇਲੇ ਦਾ ਮਾਹੌਲ ਬਹੁਤ ਵਧੀਆ ਸੀ, ਆਤਿਸ਼ਬਾਜ਼ੀ ਹੋਈ ਹੈ ਤੇ ਛੋਟਾ ਭਰਾ ਆਇਆ ਸੀ ਸਵੇਰੇ ਰਣਜੀਤ ਸਿੰਘ। ਤਕਰੀਬਨ ਅਸੀਂ ਵੀ ਪਹਿਲਾਂ ਇੱਕ ਡੇਢ ਦੋ ਵਜੇ ਆ ਜਾਂਦੇ ਸੀ, ਪਰ ਆਪਾਂ ਅੱਜ ਨਹੀਂ ਆਏ ਇਸ ਕਰਕੇ ਦਿਨ 'ਚ ਕਿਉਂਕਿ ਵਿਊ ਨਹੀਂ ਹੁੰਦਾ ਹਨੇਰੇ ਵੇ, ਉਹ ਜਿਹਾ ਗੁਰ ਸੰਗਤਾਂ ਦੇ ਦਰਸ਼ਨ ਨਹੀਂ ਹੁੰਦੇ ਹੈਗੇ। ਸੋ ਪਹਿਲਾਂ ਅਸੀਂ ਆਏ ਸਵੇਰੇ ਅੰਮ੍ਰਿਤ ਵੇਲੇ ਦੋ ਵਜੇ ਆ ਜਾਂਦੇ ਸੀ। ਦੇਖੋ ਤੇ ਸਰੋਵਰ ਸਾਹਿਬ 'ਚ ਇਸ਼ਨਾਨ ਕਰਦੀਆਂ ਨੇ ਸੰਗਤਾਂ, ਫਿਰ ਆਪਣਾ ਮੱਥਾ ਟੇਕਦੀਆਂ ਨੇ। ਹੁਣ ਸਰੋਵਰ ਸਾਹਿਬ ਜਾਂਦੇ ਹਾਂ ਆਪਾਂ ਤੇ ਇਸ਼ਨਾਨ ਕਰਕੇ ਫਿਰ ਨਮਸਕਾਰ ਕਰਾਂਗੇ। ਉਹ ਬਹੁਤ ਹੀ ਹਜ਼ਾਰਾਂ ਲੱਖਾਂ ਦੀ ਗਿਣਤੀ ਦਾ ਇਕੱਠ ਹੈ ਜੀ। ਇੱਧਰ ਬੀਬੀਆਂ ਦੇ ਇਸ਼ਨਾਨ ਘਰ ਬਣਾਏ ਗਏ ਨੇ, ਇੱਧਰ ਵੀਰਾਂ ਵਾਸਤੇ।
ਆ ਡਰ ਰਿਹਾ ਇਹਦੇ ਨਾਲ। ਸੋ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਅੱਜ ਦਾ ਮਹਾਤਮ ਇਸ਼ਨਾਨ ਦਾ ਇੱਥੇ ਸਤਿਗੁਰੂ ਮਹਾਰਾਜ ਜੀ, ਨੌਵੇਂ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬਹੁਤ ਹੀ ਵੱਡਾ ਅੱਠ ਸੱਠ ਤੀਰਥਾਂ ਦਾ ਇਸ਼ਨਾਨ ਦਾ ਫਲ ਦੱਸਿਆ ਅੱਜ। ਜੇ ਕੋਈ ਆਪਣਾ ਪਵਿੱਤਰਤਾ ਨਾਲ ਮਨ ਲਾ ਕੇ ਅਰਦਾਸ ਕਰਕੇ ਇੱਥੇ ਇਸ਼ਨਾਨ ਕਰੇਗਾ, ਉਹਦੇ ਦੁੱਖ ਰੋਗ ਦੂਰ ਹੋਣਗੇ ਜੀ। ਹੁਕਮਨਾਮਾ ਸਾਹਿਬ ਸਾਹਿਬਾਂ ਦਾ ਪਿਆ ਜੀ ਇੱਥੇ, ਜਿਨ੍ਹਾਂ ਤੇ ਆਪ ਲਿਖ ਕੇ ਆਪਣੀ ਮੋਹਰ ਲਾ ਦਿੱਤੀ। ਸੋ ਉਹ ਬਚਨ ਹੁਣ ਤੱਕ ਅਟੱਲ ਨੇ। ਹੁਣ ਇਸ਼ਨਾਨ ਕਰ ਲਏ ਜੀ ਆਪਾਂ ਨੇ ਤੇ ਅੰਦਰ ਦਰਸ਼ਨ ਨੂੰ ਜਾ ਰਹੇ ਹਾਂ। ਲਾਈਨਾਂ ਬਹੁਤ ਲੱਗੀਆਂ ਹੋਈਆਂ ਨੇ ਤੇ ਦਰਸ਼ਨ ਅਰਦਾਸ ਬੇਨਤੀ। ਕੱਲ ਸੀ ਜੀ ਸਾਡੀ ਮੈਰਿਜ ਐਨੀਵਰਸਰੀ ਤੇ ਅਸੀਂ ਕੱਲ ਨਹੀਂ ਮਨਾਈ। ਅੱਜ ਚੌਦਾਂ ਫਰਵਰੀ ਹੈ, ਤੇਰਾਂ ਦੀ ਹੁੰਦੀ ਹੈ, ਕਿਉਂਕਿ ਬਸੰਤ ਪੰਚਮੀ ਤੇ ਇਹ ਕਹਿਤਾ ਸੀ ਕਿ ਮਹਾਰਾਜ ਦੇ ਨਮਸਕਾਰ ਕਰਾਂਗੇ ਤੇ ਇਹਦੇ ਉੱਪਰ ਦੀ ਹੋਰ ਕੀ ਹੈ, ਆਪ ਨੂੰ ਖੁਸ਼ੀ ਨੂੰ ਹੋਰ ਮਹਾਰਾਜ ਜੀ ਦੇ ਨਮਸਕਾਰ ਕਰਕੇ ਮਨਾਇਆ ਜਾਵੇ। ਤੇ ਸਰਦਾਰਨੀ ਸਾਹਿਬ ਮੁਬਾਰਕਾਂ ਤੁਹਾਨੂੰ ਮੈਰਿਜ ਐਨੀਵਰਸਰੀ ਦੀਆਂ। ਤੇ ਨਾਲ ਭੈਣ ਹਰਪ੍ਰੀਤ ਆ ਮੇਰੇ, ਭੈਣ ਵੀ ਆਈ ਅੱਜ। ਤੇ ਆਪਾਂ ਇਸ ਦਿਹਾੜੇ ਤੇ ਭਰ ਰਹੇ ਹਾਂ। ਮਹਾਰਾਜ ਦੀ ਕਿਰਪਾ ਨਾਲ ਬਸੰਤ ਪੰਚਮੀ ਦੇ ਨਮਸਕਾਰ ਆਏ ਵਾਰੀ ਕਰਨ ਆਉਂਦੇ ਹਾਂ ਅਸੀਂ। ਤੇ ਆਪਾਂ ਹੁਣ ਮੱਥਾ ਨਮਸਕਾਰ ਕਰਨ ਲਈ ਲਾਈਨਾਂ 'ਚ ਲੱਗਦੇ ਹਾਂ ਤੇ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਹੈ।
ਉਹ ਆਪਣੀ ਮਾਤਾ ਰੀਨਾ ਕੌਰ ਨੂੰ ਆਣ ਕੇ ਨਿਸ਼ਾਨ ਸਾਹਿਬ ਕੋਲ ਆਣ ਕੇ ਮਿਲੇ। ਉਹਨਾਂ ਦੀ ਮਾਤਾ ਰੀਨਾ ਕੌਰ ਉਹਨਾਂ ਨੂੰ ਉਡੀਕ ਰਹੀ ਹੈ। ਰਣਦੀਪ ਸਿੰਘ ਚਮਕੌਰ ਸਾਹਿਬ ਤੋਂ ਜਿੱਥੇ ਵਾਸ ਹੁੰਦਾ ਹੋਵੇ, ਉਹ ਆਪਣੀ ਮਾਤਾ ਨੂੰ ਆਣ ਕੇ ਨਿਸ਼ਾਨ ਸਾਹਿਬ ਕੋਲ ਆਣ ਕੇ ਮਿਲ ਲੈਣ। ਉਹਨਾਂ ਦੀ ਮਾਤਾ ਉਹਨਾਂ ਨੂੰ ਉਡੀਕ ਰਹੀ ਹੈ।
ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਸਿੰਘ ਸਾਹਿਬ।
ਜਾਓ, ਖੜ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਲਾਈਨਾਂ ਲੱਗੀਆਂ ਪਈਆਂ ਨੇ ਜੀ ਸੰਗਤ ਦੀਆਂ
ਦਰਸ਼ਨ ਕਰਦੇ ਸਮੇਂ ਆਪਣਾ ਕੀਮਤੀ ਸਮਾਨ।
ਤੇ ਬਹੁਤ ਹੀ
ਬਟੂਆ, ਮੋਬਾਈਲ, ਜੇਵਰ ਚੰਗੀ ਤਰ੍ਹਾਂ ਸੰਭਾਲ ਕੇ ਲਾਈਨ ਦੇ ਵਿੱਚ ਲੱਗ ਕੇ ਬੜੇ ਪਿਆਰ ਦੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੋ ਜੀ।
ਨਹੀਂ ਆ ਰਹੀ।
ਜੋਰਾ ਸਿੰਘ ਜੀ, ਜੋ ਕਿ ਜੈਨਪੁਰ ਰਾਜ ਤੋਂ ਹਨ, ਜੋ ਮਹਾਂਪੁਰਖਾਂ ਦੇ ਨਾਮ ਤੇ ਮਾਇਆ ਦਾਨ ਕਰਾ ਕੇ ਗਏ ਆ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਹੋਰ ਸਿੱਖ ਸੰਗਤਾਂ ਵੱਲੋਂ ਬੇਅੰਤ ਮਾਣ ਕੀਤਾ ਜਾ ਰਿਹਾ। ਸਤਿਗੁਰੂ ਜੀ ਸਭ ਦੇ ਨਾਮ ਜਾਣੀ ਜਾਣਾ ਜੀ। ਧੰਨ ਸ੍ਰੀ ਸਾਹਿਬ ਮਹਾਰਾਜ ਜੀ ਤੇ ਸਾਹਿਬਜ਼ਾਦੇ ਦਾ ਪਿਆਰ ਕਰ ਰਿਹਾ ਇਹ ਡੱਲਾ ਚੌਧਰੀ ਪਤਾ ਲੱਗਦਾ ਸਤਿਗੁਰਾਂ ਨੇ ਆਉਣ ਦਾ ਤੇ ਡੱਲਾ ਚੌਧਰੀ ਜਾ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚਦਾ ਹੈ।
ਇੱਧਰ ਹੈ ਅਜਾਇਬ ਘਰ ਹੈ ਜੀ, ਸਿੱਖ ਅਜਾਇਬ ਘਰ ਦੇ ਦਰਸ਼ਨ ਕਰਦੇ ਆਪਾਂ। ਦੇਖੋ ਸਿੱਖਾਂ ਦੀਆਂ ਕੁਰਬਾਨੀਆਂ ਤੇ ਭਗਤਾਂ ਦੀਆਂ ਤਸਵੀਰਾਂ, ਜਿਨ੍ਹਾਂ ਪੁੱਠਾ ਖੱਲਾਂ ਲਹਾਈਆਂ, ਭਾਈ ਜੈ ਸਿੰਘ ਜੀ ਸ਼ਹੀਦ ਤੇ ਹੋਰ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਰਣਜੀਤ ਸਿੰਘ। Thank you ਜੀ। ਇੱਧਰ ਹੈ ਜੀ ਦੀਵਾਨ ਹਾਲ, ਜਿੱਥੇ ਕਿ ਰਾਗੀ ਢਾਡੀ ਕਵਿਸਰੀਏ ਕੱਲ੍ਹ ਦੇ ਮਾਹੌਲ ਬਣਿਆ ਹੋਇਆ ਬਹੁਤ ਵਧੀਆ ਸੰਗਤ ਦਾ। ਪੂਰੀ ਡੈਕੋਰੇਸ਼ਨ ਕੀਤੀ ਗਈ ਹੈ ਹਰਾਂ ਨਾਲ, ਕਿਉਂਕਿ ਸਾਲ 'ਚ ਇੱਕ ਵਾਰੀ ਬਸੰਤ ਪੰਚਮੀ ਆਉਂਦੀ ਹੈ। ਹੁਣ ਦੋ ਹਜ਼ਾਰ ਪੱਚੀ 'ਚ ਜਾ ਕੇ ਦਰਸ਼ਨ ਮੇਲੇ ਹੋਣਗੇ, ਮਹਾਰਾਜ ਕਿਰਪਾ ਕਰਨ। ਬੀਬੀਆਂ ਦਾ ਢਾਡੀ ਜਥਾ ਲੱਗਿਆ ਹੋਇਆ ਜੀ, ਸੰਗਤਾਂ ਬੈਠੀਆਂ ਨੇ। ਮਹਾਰਾਜ ਜੀ ਦੇ ਪ੍ਰਕਾਸ਼ ਹਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਮੈਂ ਨਾਲ ਜੇ ਹੁੰਦਾ ਅਣਖੀਆ ਤੇ ਹੱਥ ਵਿਖਾਏ, ਮੈਂ ਨਾਲ ਜੇ ਹੁੰਦਾ ਅਣਖੀਆ ਤੇ ਹੱਥ ਵਿਖਾਏ। ਓ
ਸਾਡੇ ਮਾਣਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜਨੇਤਪੁਰ, ਮੈਂਬਰ ਐਸਸੀ ਜੀ।
ਤੇ ਇੱਥੇ ਹਨ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਹੁਕਮਨਾਮਾ ਸਾਹਿਬ, ਤੇ ਜਿੱਥੇ ਭਾਗ ਰਾਮ ਝੋਰੀ ਨੇ ਬੇਨਤੀ ਕੀਤੀ ਤੇ ਲਾਲ ਕੰਮ ਦੇ ਬਿਮਾਰ ਹੁੰਦੇ ਨੇ। ਇੱਥੇ ਇੱਕ ਟੋਭਾ ਸੀਗਾ, ਜਾਂ ਬਾਕੀ ਤੁਸੀਂ ਪਾਉਜ਼ ਕਰਕੇ ਪੜ੍ਹ ਲਿਓ ਸਾਰੇ ਜਣੇ। ਤੇ ਪੁਰਾਤਨ ਉਹ ਮੋਹਰ ਵਾਲਾ ਉੱਪਰ ਪਿਆ ਹੁਕਮਨਾਮਾ ਜਿਹੜਾ ਅੰਦਰ ਲੱਗਿਆ ਹੋਇਆ ਜੀ। ਸਾਰੇ ਦਰਸ਼ਨ ਕਰਦੇ ਨੇ, ਇੱਥੇ ਬੇਨਤੀਆਂ ਕਰਦੇ ਨੇ। ਮਹਾਰਾਜ ਜੀ ਦਾ ਹੁਕਮ ਹੈ ਕਿ ਬਸੰਤ ਦੀ ਪੰਚਮੀ ਨੂੰ ਇਸ਼ਨਾਨ ਕਰਨ ਵਾਲਾ ਸਭ ਤੀਰਥਾਂ ਦਾ ਫਲ ਪ੍ਰਾਪਤ ਹੋਵੇਗਾ। ਸੰਗਤ ਬੇਨਤੀ ਭਈ ਇੱਥੇ ਆਬਾਦੀ ਬਹੁਤ ਹੋਈ ਵੀ ਇੱਥੇ ਆਬਾਦੀ ਗੁਰਸਿੱਖ ਹੋਸੀ ਰਾਜਧਾਨ ਸੇਵਾ ਕਰਸੀ ਗੁਰਧਾਮ ਉੱਘਾ ਹੋਸੀ ਜਹਾਨ। ਮਹਾਰਾਜ ਦੇ ਵਾਰਾ ਪਟਿਆਲਾ ਰਾਜ ਕਾਇਮ ਹੋਇਆ। ਜਿਹੜਾ ਵੀ ਇਸ ਹੁਕਮਨਾਮੇ ਦੇ ਦਰਸ਼ਨ ਕਰੇਗਾ ਉਹ ਸੰਗਤ ਦੀ ਗੁਰਾਂ ਦੀ ਖੁਸ਼ੀ ਪ੍ਰਾਪਤ ਕਰੇ ਤਾਂ ਗੁਰਧਾਮ ਕੋ ਜਾਵੇਗਾ। ਸੋ ਸਤਿਗੁਰੂ ਮਹਾਰਾਜ ਜੀ ਦਾ ਹੁਕਮਨਾਮਾ ਜੀ ਇਹ, ਆਪ ਦਰਸ਼ਨ ਕਰ ਰਹੇ ਹੋ। ਇੱਧਰ ਲੰਗਰ ਲੱਗੇ ਨੇ ਬਾਬਾ ਬੋਤਾ ਸਿੰਘ ਸ਼ਹੀਦ ਬਾਬਾ ਗਰਜਾ ਸਿੰਘ ਸੇਵਾ ਸੁਸਾਇਟੀ ਪਟਿਆਲਾ ਤੋਂ ਜੀ। ਤੇ ਲੰਗਰ ਚਾਕ ਚੱਲ ਰਹੇ ਨੇ ਥਾਂ ਥਾਂ ਤੇ। ਇੱਧਰ ਚਾਹ ਪਕੌੜਿਆਂ ਦੇ ਲੰਗਰ ਲੱਗੇ ਨੇ ਜੀ। ਤੇ ਸਾਰੀ ਸੰਗਤ ਵਾਸਤੇ ਦੇਖੋ ਸਵੇਰ ਦੇ ਅੰਮ੍ਰਿਤ ਵੇਲੇ ਦੇ ਤਕਰੀਬਨ ਢਾਈ ਤਿੰਨ ਵਜੇ ਦੇ ਲੰਗਰ ਵੀਰ ਸੇਵਾ ਕਰ ਰਹੇ ਨੇ। ਤੇ ਇੱਧਰੋਂ ਵੀਰ ਚਾਹ ਵਰਤਾ ਰਿਹਾ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਦੇ ਆਪਣਾ ਲੰਗਰ ਲਾਇਆ ਹੈ? ਲਲੌਡਾ ਪਿੰਡ ਦੇ ਨੌਜਵਾਨਾਂ ਕੋਲੋਂ ਲੰਗਰ ਲਾਇਆ ਗਿਆ ਜੀ। ਸਵੇਰ ਦੇ ਅੰਮ੍ਰਿਤ ਵੇਲੇ ਦੇ ਤਕਰੀਬਨ ਕਿੰਨੇ ਵਜੇ ਦਾ ਚੱਲ ਰਿਹਾ ਹੈ? ਛੇ ਵਜੇ ਦਾ ਚੱਲ ਰਿਹਾ ਜੀ। ਇੱਥੇ ਦੇਖੋ ਇੰਨੀ ਸੇਵਾ ਹੈ, ਮਹਾਰਾਜ ਦੀ ਕਿਰਪਾ ਕਰਨ। ਆਪਣੇ ਬੰਦੇ ਖੜੇ ਨੇ ਜਾਣ ਪਛਾਣ ਵਾਲੇ। ਕੀ ਹਾਲ ਨੇ? ਹੋਰ ਠੀਕ ਠਾਕ ਆ? ਚੜ੍ਹਦੀ ਕਲਾ। ਤੇ ਲੰਗਰ ਦੀ ਸੇਵਾ ਕਰ ਰਹੇ ਹੋ ਚਾਹ ਦੀ ਹੈ? ਅੱਛਾ ਅੱਛਾ ਅੱਛਾ, ਚਲੋ ਵਧੀਆ। ਤੇ ਲੰਗਰ ਬਹੁਤ ਲੱਗੇ ਹੋਏ ਨੇ ਜੀ ਲੰਗਰ ਇਧਰੋਂ ਸਾਰੇ ਕਿਤੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਸਾਰੇ ਕਿਤੇ ਲੰਗਰ ਲੱਗੇ ਹੋਏ ਨੇ। ਇੱਧਰ ਚੌਲਾਂ ਦੇ ਲੰਗਰ ਨੇ ਜੀ ਸੰਗਤਾਂ ਕੰਨੀਆਂ। ਦਸਤਾਰੇ ਖਾਲਸਾ ਦੇ ਬੱਚਿਆਂ ਦੀ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ। ਤੇ ਦੇਖੋ ਜੀ ਦਸਤਾਰਾ। ਇਹ ਲੰਗਰ ਵੱਲ ਕੰਨੀ ਨੂੰ ਜਾ ਰਿਹਾ ਜੀ, ਜਿਹੜਾ ਦਰਬਾਰ ਸਾਹਿਬ ਦੇ ਲੰਗਰ ਨੇ ਪਿੱਛੇ ਨੇ ਤੇ ਸੰਗਤ ਬਹੁਤ ਹੈ। ਉੱਥੇ ਵੀ ਲਾਈਨਾਂ ਲੱਗੀਆਂ ਲੰਗਰ ਦੀਆਂ, ਆਪਾਂ ਨਹੀਂ ਛਕਿਆ, ਆਪਾਂ ਗੁਰੂ ਘਰ ਦਾ ਲੰਗਰ ਅੰਦਰੋਂ ਪ੍ਰਸ਼ਾਦਾ ਜਿਹੜਾ ਦੁੱਖ ਨਿਵਾਰਨ ਸਾਹਿਬ ਉਹ ਛਕਾਂਗੇ। ਦੇਖੋ ਲੰਗਰ ਕੰਨੀ ਵੀ ਕਿੰਨਾ ਬਹੁਤ ਜ਼ਿਆਦਾ ਇਕੱਠ ਹੈ ਜੀ ਸੰਗਤਾਂ ਦਾ। ਹੁਣ ਆਪਾਂ ਚੱਲੇ ਜੀ ਲੰਗਰਾਂ ਵੱਲ ਤੇ ਪ੍ਰਸ਼ਾਦਾ ਛਕਾਂਗੇ ਗੁਰੂ ਘਰਾਂ ਦੇ ਲੰਗਰਾਂ ਵਿੱਚੋਂ। ਲੋ ਡੋਰਾਂ ਯਾਰ ਪਤੰਗਾਂ ਦੀਆਂ ਇੱਥੇ ਵੀ ਆਈ ਹੋਈਆਂ ਨੇ। ਤੇ ਚਲੋ ਪ੍ਰਸ਼ਾਦਾ ਛਕਦੇ ਹਾਂ ਪਰਿਵਾਰ ਨਾਲ। ਬਾਹਰ ਵੀ ਲੱਗੇ ਨੇ ਲੰਗਰ, ਪਰ ਆਪਾਂ ਅੰਦਰੋਂ ਛਕਾਂਗੇ ਜੀ। ਆਏ ਗੁਰੂ ਕੇ ਲੰਗਰ ਜੀ। ਇਕੱਠ ਇੱਥੇ ਵੀ ਬਹੁਤ ਜ਼ਿਆਦਾ ਹੈ ਜੀ। ਆਪਾਂ ਲੰਗਰਾਂ ਚੋਂ ਲੰਗਰ ਛਕ ਲਏ ਤੇ ਹੁਣ ਮੈਂ ਤੁਹਾਨੂੰ ਇਕੱਠ ਦਿਖਾਉਣਾ, ਲੱਖਾਂ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਦਾ ਇੰਤਜ਼ਾਮ ਬਾਹਰ ਵੀ ਤੇ ਅੰਦਰ ਵੀ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀਆਂ ਸੰਗਤਾਂ ਨੇ ਜੀ। ਇਹ ਅੰਦਰਲਾ ਤੇ ਬਾਹਰ ਵੀ ਲੰਗਰ ਲਾ ਲਾ ਦਿੱਤਾ ਜੀ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਬੈਠੇ ਨੇ ਤੇ ਸੇਵਾਦਾਰ ਵੀ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ। ਬਹੁਤ ਜ਼ਿਆਦਾ ਇਕੱਠ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਇੱਧਰ ਜੂਠੇ ਬਰਤਨਾਂ ਦੀ ਸੇਵਾ, ਨਾਲ ਨਾਲ ਲੰਗਰ। ਹੁਣ ਮੈਂ ਤੁਹਾਨੂੰ ਬਾਹਰ ਦਿਖਾਉਣਾ, ਬਾਹਰ ਵੀ ਇੱਥੇ ਅੰਦਰ ਨਾ ਪੂਰਾ ਆਉਣ ਕਰਕੇ ਬਾਹਰ ਵੀ ਸੰਗਤਾਂ ਦਾ ਬਹੁਤ ਇਕੱਠ ਹੈ ਜਿੱਥੇ ਲੰਗਰ ਲੱਗਿਆ ਹੋਇਆ ਜੀ। ਭਾਂਡਿਆਂ ਦਾ ਪੂਰਾ ਸ਼ੋਰ ਸ਼ਰਾਬਾ ਹੈ। ਆ ਇੱਥੇ ਬਾਹਰ ਦੇਖੋ ਜੀ, ਲੰਗਰ ਹਾਲ ਦੇ ਨਾਲ ਹੀ ਬਿਲਡਿੰਗ ਬਣਾਈ ਹੋਈ ਹੈ ਤੇ ਉੱਥੇ ਥੱਲੇ ਲੰਗਰ ਵਾਲੇ ਬ੍ਰੇਕ ਪਈ ਹੋਈ ਹੈ ਸੰਗਤਾਂ ਵਾਸਤੇ ਤੇ ਲੰਗਰ ਇੱਥੇ ਵੀ ਲੱਗ ਰਹੇ ਨੇ। ਪਿੱਛੇ ਦੇਖੋ ਜੀ ਕਿੱਡੇ ਕਿੱਡੇ ਦੇਗੇ ਲੰਗਰਾਂ ਵਾਲੇ ਤਿਆਰ ਹੋ ਕੇ ਇੱਥੇ ਪਹੁੰਚਦੇ ਨੇ ਤੇ ਇੱਥੋਂ ਹੀ ਬਾਲਟੀਆਂ ਰਾਹੀਂ ਸਰਵ ਕੀਤਾ ਜਾਂਦਾ ਜੀ ਲੰਗਰ। ਤੇ ਬਹੁਤ ਵੱਡੀ ਸੇਵਾ ਜੀ, ਸਵੇਰ ਦੇ ਤਕਰੀਬਨ ਬਾਰਾਂ ਇੱਕ ਵਜੇ ਤੋਂ ਬਾਅਦ ਇਹ ਸੇਵਾ ਚੱਲ ਪੈਂਦੀ ਹੈ ਸੰਗਤਾਂ ਦੀ। ਦੇਖੋ ਤੁਸੀਂ, ਆਹ ਦੇਖੋ ਕਿੱਡਾ ਕੁਆਂਟਲਾਂ ਦੇ ਹਿਸਾਬ ਨਾਲ ਦਾਲ ਬਣੀ ਹੋਈ ਹੈ ਜੀ ਇੱਥੇ। ਸਵੇਰ ਤੋਂ ਸ਼ਾਮ ਨੂੰ ਪਤਾ ਨਹੀਂ ਕਿੰਨੇ ਕੁ ਕੜਾਹੇ ਬਣ ਚੁੱਕੇ ਨੇ ਤੇ ਉਹ ਦੂਰ ਤੱਕ ਲੰਗਰ ਬਣ ਰਹੇ ਨੇ ਜੀ। ਇਸ ਤਰ੍ਹਾਂ ਪਾਏ ਜਾਂਦੇ ਦੇਖੋ ਜੀ, ਆਪਣੀਆਂ ਆਪਣੀਆਂ ਡਿਊਟੀਆਂ ਸਭ ਨੇ ਸਾਹਮਣੇ ਨੇ। ਇੱਧਰ ਚੌਲਾਂ ਦੇ ਲੰਗਰ ਨੇ, ਇੱਧਰ ਬੀਬੀਆਂ ਕੰਨਿਓ ਸਬਜ਼ੀ ਭਾਜੀ ਦੀ ਸੇਵਾ ਕੱਟ ਰਹੀਆਂ ਨੇ ਬੀਬੀਆਂ ਤੇ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ ਸਭ ਸੰਗਤਾਂ। ਸਵੇਰ ਤੋਂ ਬਹੁਤ ਸੰਗਤਾਂ ਦਾ ਇਕੱਠ ਤਾਹਾ ਤੇ ਅੰਤ ਨਹੀਂ ਹੈਗਾ ਨਾ ਤੇ ਸੰਗਤਾਂ ਦਾ, ਤੇ ਇੱਥੇ ਅੰਤ ਨਹੀਂ ਹੈਗਾ ਇੱਥੇ ਲੰਗਰ ਪਕਾਉਣ ਵਾਲਿਆਂ ਦਾ, ਬਰਤਨ ਸਾਫ਼ ਕਰਨ ਵਾਲਿਆਂ ਦਾ, ਤੇ ਬਹੁਤ ਜ਼ਿਆਦਾ ਦੇਖ ਰਹੇ ਹੋ ਤੁਸੀਂ ਲੰਗਰ ਦੇ ਬਾਹਰਲੇ ਪਾਸੇ। ਤੇ ਇੱਧਰ ਹੈ ਜੀ ਮਾਰਕੀਟ, ਦੁਕਾਨਾਂ ਜਿਹੜੀਆਂ ਲੱਗੀਆਂ ਨੇ ਜਿੱਥੋਂ ਕਿ ਗੁਰੂ ਘਰ ਦਾ ਸਮਾਨ, ਰੁਮਾਲੇ, ਹੋਰ ਗੁਰੂ ਮਹਾਰਾਜ ਦੀਆਂ ਵਸਤਰ ਤੇ ਕਿਰਪਾਨਾਂ ਤੇ ਕੜੇ, ਇਹ ਚੀਜ਼ਾਂ ਮਾਰਕੀਟ ਹੈ ਆਪਣੀ ਪਿਛਲੇ ਦੂਸਰੀ ਸਾਈਡ ਹੈ ਤੇ ਦੂਰ ਤੱਕ ਮਾਰਕੀਟ ਹੈ। ਲਓ ਜੀ, ਸੇਲ ਵਾਲੀਆਂ ਦੁਕਾਨਾਂ ਆ ਗਈਆਂ ਬੀਬੀਆਂ, ਕੰਮ ਦਾ ਸਮਾਨ ਹੈ ਇਹ।
ਲਾਤੀ ਸੇਲ ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ।
ਤੀਹ ਰੁਪਏ ਸੇਲ ਲਾਤੀ। ਆਪਾਂ ਜੀ ਗੁਰੂ ਘਰ ਦੇ ਦਰਸ਼ਨ ਮੇਲੇ ਕਰਕੇ ਆ ਚੁੱਕੇ ਹਾਂ ਜੀ ਇਸ ਟਾਈਮ ਹਾਈਵੇ ਤੇ, ਸੰਗਰੂਰ ਰੋਡ ਤੇ, ਤੇ ਬਾਈ ਕੋਲੋਂ ਜੂਸ ਬਣਵਾਇਆ, ਜੂਸ ਪੀਂਦੇ ਆ। ਤੇ ਅੱਜ ਦੇ ਦਰਸ਼ਨ ਮੇਲੇ ਬਸੰਤ ਪੰਚਮੀ ਦਾ ਜੋ ਮਹੱਤਵ ਸੀਗਾ, ਆਪਾਂ ਦਰਸ਼ਨ ਮੇਲੇ ਕੀਤੇ, ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਇਆ। ਤੇ ਅੱਜ ਦਾ ਵਲੌਗ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਜਿਹੜੀ ਅੱਜ ਦੇ ਵਲੌਗ ਦੀ ਸ਼ੂਟ ਹੈ ਉਹ ਆਪਾਂ ਪਹਿਲਾਂ ਤਾਂ ਕਰਦੇ ਸੀ ਐਮ ਆਈ ਦੇ ਫੋਨ ਨਾਲ, ਤੇ ਹੁਣ ਬੇਟੇ ਨੇ ਭੇਜਿਆ ਆਪਾਂ ਨੂੰ ਆਕਾਸ਼ਦੀਪ ਨੇ ਯੂ ਐਸ ਏ ਤੋਂ ਆਈਫੋਨ ਤੇਰਾਂ ਪ੍ਰੋ, ਤੇ ਇਹ ਉਹਦਾ ਫੋਨ ਸੀਗਾ, ਉਹਨੇ ਭੇਜਤਾ ਸਾਨੂੰ। ਤੇ ਦੱਸਿਓ ਵੀ ਤੁਹਾਨੂੰ ਇਸ ਫੋਨ ਰਾਹੀਂ ਵਲੌਗ ਜਿਹੜਾ ਸ਼ੂਟ ਕੀਤਾ ਵੀ ਕਿਵੇਂ ਲੱਗਿਆ। ਤੇ ਅੱਜ ਦੇ ਵਲੌਗ ਦੀ ਆਪਾਂ ਸਮਾਪਤੀ ਇੱਥੇ ਹੀ ਕਰਦੇ ਹਾਂ। ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਇਹਦੇ 'ਚ ਕਿਸੇ ਦਾ ਕੁਝ ਘਸਦਾ ਨਹੀਂ ਹੈਗਾ, ਕੁਝ ਪੈਸਾ ਨਹੀਂ ਲੱਗਦਾ। ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਵਿੱਚ ਦੱਸਿਓ ਕਿਵੇਂ ਲੱਗਿਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।